ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਤੇ ਬਾਈ ਦਾ ਪਿੰਡ ਪੱਖੋ ਕੈਂਚੀਆਂ ਦੇ ਜਮਾਂ ਨੇੜੇ ਪਿੰਡ ਆ ਜਗਜੀਤਪੁਰਾ। ਬਾਈ ਕੋਲ ਝੋਟੀਆਂ ਪੂਰੀਆਂ ਟੌਪ ਦੀਆਂ ਜੀ, ਦੇਖ ਸਕਦੇ ਹੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਆ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਤਾਰੀ, ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਭਰਾ ਆਪਣਾ?
ਨੰਬਰ ਜੀ ਸਤਾਨਵੇਂ ਸੱਤ ਨੱਬੇ ਨੜਿਨਵੇਂ ਤਿੰਨ ਸੌ ਅਠਾਈ ਜੀ। ਦੂਜਾ ਨੰਬਰ ਨੋਟ ਨੋਟ ਕਰ ਲਈ, ਅਠਾਨਵੇਂ ਸੱਤ ਸਤਾਸੀ ਪੈਂਹਠ ਜ਼ੀਰੋ ਨੌਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਪਹਿਲੀ ਝੋਟੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਪਹਿਲੀ ਝੋਟੀ ਜੀ ਪੂਰੀ ਮੋਹਰਾ ਮੋਹਰਾ ਨਸਲ ਝੋਟੀ ਹੈ ਜੀ।
ਹਾਂਜੀ, ਠੀਕ,
ਤਿੰਨ ਸਾਲ ਦੀ ਉਮਰ ਆ ਜੀ। ਇਹ ਕੱਲ ਝੋਟੇ ਤੋਂ ਸੁਮਰ ਗਈ ਜੀ, ਨਾਲ ਦੀ ਨਾਲ ਹੀਟ ਭੰਨ ਗਈ ਸੀ।
ਹਾਂਜੀ,
ਗੱਭਣ ਹੋਣ ਦੀ ਸੌ ਪਰਸੈਂਟ ਗਾਰੰਟੀ ਹੈ ਜੀ।
ਠੀਕ ਹੈ ਜੀ।
ਥਾਣ ਥੂਣ ਚੈੱਕ ਕਰ ਸਕਦੇ ਹੋ ਜੀ, ਪੂਰਾ ਕੱਲਾ ਕੱਲਾ ਥਣ ਆ ਜੀ, ਪੂਰੀ ਠੰਡੀ ਸੀਲ ਝੋਟੀ ਹੈ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਹਾਂਜੀ, ਅ, ਦੇਖ ਸਕਦੇ ਹੋ ਭਰਾ। ਅ,
ਤੋਰਾ ਤਾਰਾ ਦੇਖ ਸਕਦੇ ਹੋ ਜੀ, ਪੂਰੇ ਵਧੀਆ ਚੰਗੀ ਝੋਟੀ ਹੈ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਠੀਕ ਹੈ, ਕੱਦ ਕਾਠ ਸੁੱਕਣਾ ਕਰਮ ਵਾਲੀ ਦਾ ਵਧੀਆ ਜੀ, ਦੇਖ ਸਕਦੇ ਹੋ। ਤੇ ਫੇਸ ਬਿਊਟੀ ਦੇਖ ਸਕਦੇ ਹੋ, ਸਿੰਗ ਸੁੰਗ ਸਮਰ ਵੀ ਗਈ ਭਰਾ। ਠੀਕ ਹੈ ਜੀ। ਇਹਦਾ ਰੇਟ ਭਰਾ ਕੀ ਹੈ ਜਾਇਜ਼ ਆ?
ਰੇਟ ਵੀਰੇ ਇਹਦਾ ਬਿਆਲੀ ਹਜ਼ਾਰ ਕਰਦੇ ਆ, ਮਾਨ ਤਾਨ ਕਰ ਦਾਂਗੇ।
ਬਿਆਲੀ ਹਜ਼ਾਰ ਕਰ ਦਿਓ। ਠੀਕ ਹੈ ਜੀ। ਕੱਦ ਕਾਠ ਸੁੱਖਣਾ ਕਰਮ ਵਾਲੀ ਦਾ ਵਧੀਆ ਤੁਹਾਡੇ ਸਾਹਮਣੇ ਆ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ ਬਾਅਦ ਚ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਦੂਜੀ ਝੋਟੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦੀ ਉਮਰ ਜੀ ਢਾਈ ਸਾਲ ਆ ਜੀ।
ਹਾਂਜੀ,
ਪੂਰੀ ਠੰਡੀ ਸੀਲ ਝੋਟੀ ਹੈ ਜੀ, ਪੂਰੇ ਕੁੰਡੇ ਸਿੰਗ ਦੀ ਪੂਰੀ ਸ਼ੌਕੀਨ ਜੀ, ਪਿਓਰ ਮੋਰ ਮੋਹਰਾ ਨਸਲ ਚ ਜੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ।
ਸਿੰਗ ਸੁੰਗ ਦੇਖ ਸਕਦੇ ਹੋ ਜੀ, ਪੂਰਾ ਕੁੰਡਾ ਜੀ, ਜਮਾਂ ਐ ਨਹੀਂ ਦੇਖ ਸਕਦੇ ਜੀ।
ਮੂੰਹ ਵੀ ਛੋਟਾ ਇਹਦਾ ਥੋੜਾ ਜਿਹਾ।
ਹਾਂਜੀ, ਜਮਾਂ ਕੱਲਾ ਕੱਲਾ ਥਣ ਆ ਜੀ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਚਾਰ ਥਣ ਆ ਜੀ ਨਿਕਲਣੇ, ਕੋਈ ਫੋਟ ਸਕਦੇ ਨਹੀਂ।
ਪੂਰੇ ਪਤਲੇ ਪਿੰਡ ਦੀ ਝੋਟੀ ਹੈ ਜੀ, ਜਮਾਂ ਸ਼ੌਕੀਨ ਮੋਹਰਾ ਨਸਲ ਚ ਜੀ।
ਠੀਕ ਆ ਭਰਾ, ਤੋਰ ਦੋ। ਲਓ ਜੀ, ਅਹ ਦੇਖ ਸਕਦੇ ਹੋ, ਅਹ ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਫੇਸ ਬਿਊਟੀ ਦੇਖੋ, ਛੋਟਾ ਮੂੰਹ ਆ, ਛੋਟੇ ਹੀ ਕੰਨ ਆ। ਤੇ ਲਓ ਜੀ, ਮੋੜ ਲਓ ਭਰਾ, ਮੋੜ ਲਓ। ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਸੋਹਣੀ ਆ ਝੋਟੀ, ਸ਼ੌਕੀਨ ਆ। ਬਾਕੀ ਆਪਾਂ ਕਰਦੇ ਆ ਬਾਈ ਤੋਂ ਰੇਟ ਦੀ ਜਾਣਕਾਰੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇੜੀ ਇਹਦਾ ਚਾਲੀ ਹਜ਼ਾਰ ਕਰਦਾ ਜੀ, ਮਾਨ ਤਾਨ ਇਹ ਚੋਂ ਵੀ ਕਰ ਦਾਂਗੇ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚਾਲੀ ਹਜ਼ਾਰ ਇਹਦਾ ਰੇਟ ਕੀਤਾ ਦੱਸਿਆ ਬਾਈ ਜੀ। ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਲਓ ਜੀ, ਠੰਡੀ ਸੀਲ ਪੂਰੀ ਆ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਬਰਨਾਲਾ। ਕਰ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.